ਬੈਲੀ ਦੀ।
ਤੇ ਰਾਮ ਰਹੀਮ ਦੇ ਡੇਰਾ ਜਗਮਾਵਾਲੀ ਵਿਖੇ ਗੋਲੀ ਚੱਲੀ ਹੈ। ਜੀ ਹਾਂ, ਵੱਡਾ ਵਿਵਾਦ ਹੋਇਆ ਹੈ, ਜਿੱਥੇ ਕਿ ਡੇਰਾ ਦੇ ਪ੍ਰਮੁੱਖ ਬਾਬਾ ਵਕੀਲ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਉਸ ਦੀ ਗੱਦੀ ਨੂੰ ਲੈ ਕੇ ਵਿਵਾਦ ਹੋਇਆ ਹੈ। ਡਰਾਈਵਰ ਨਾਲ ਕੁੱਟਮਾਰ ਕੀਤੀ ਗਈ ਹੈ। ਇਸ ਦੌਰਾਨ ਹਵਾਈ ਫਾਇਰ ਵੀ ਹੋਏ ਨੇ, ਜਿਸ ਦੀਆਂ ਕਿ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਪਹਿਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਵਿਅਕਤੀ ਦੇ ਕੱਪੜੇ ਤੱਕ ਪਾੜ ਦਿੱਤੇ ਗਏ ਨੇ।
ਬੈਲੀ ਦੀ।
ਤਾਂ ਹਰਿਆਣਾ ਦੇ ਸਿਰਸਾ 'ਚ ਪੈਂਦੇ ਡੇਰਾ ਸੱਚਾ ਸੌਦਾ ਦੇ ਜਗਮਾਵਾਲੀ ਡੇਰੇ 'ਚ ਸੰਤ ਵਕੀਲ ਦਾ ਬੁੱਧਵਾਰ ਰਾਤ ਨੂੰ ਦੇਹਾਂਤ ਹੋ ਗਿਆ ਸੀ, ਜਿਸ ਦਾ ਕਿ ਅੱਜ ਅੰਤਿਮ ਸੰਸਕਾਰ ਕੀਤਾ ਜਾਣਾ ਸੀ। ਉਹਨਾਂ ਦੀ ਦੇਹ ਨੂੰ ਡੇਰੇ ਦੇ ਇੱਕ ਵੱਡੇ ਸ਼ੈੱਡ ਦੇ ਥੱਲੇ ਰੱਖਿਆ ਗਿਆ ਸੀ। ਇਸ ਦੌਰਾਨ ਉਹਨਾਂ ਦੇ ਮੌਤ ਦੀ ਖਬਰ ਸੁਣ ਕੇ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ ਅਤੇ ਯੂਪੀ ਦੀ ਸੰਗਤ ਵੱਡੀ ਪੱਧਰ ਤੇ ਇਸ ਡੇਰੇ ਵਿੱਚ ਪਹੁੰਚ ਰਹੀ ਸੀ, ਜਿਸ ਤੋਂ ਬਾਅਦ ਡੇਰਾ ਜਗਮਾਵਾਲੀ ਦੀ ਗੱਦੀ ਨੂੰ ਲੈ ਕੇ ਵਿਵਾਦ ਸ਼ੁਰੂ ਹੋ ਗਿਆ। ਵੀਰਵਾਰ ਸਵੇਰੇ ਬਾਬਾ ਵਕੀਲ ਦਾ ਡਰਾਈਵਰ ਵਰਿੰਦਰ ਸਿੰਘ ਸਟੇਜ ਤੇ ਵਿਰਾਜਮਾਨ ਸੀ। ਜਾਣਕਾਰੀ ਦੇ ਅਨੁਸਾਰ ਵਰਿੰਦਰ ਸਿੰਘ ਬਾਬਾ ਵਕੀਲ ਦੀ ਖਰਾਬ ਸਿਹਤ ਤੋਂ ਬਾਅਦ ਡੇਰੇ ਦੀ ਕੰਬਾਨ ਸੰਭਾਲ ਰਿਹਾ ਸੀ, ਜਿਸ ਤੋਂ ਬਾਅਦ ਜਦੋਂ ਸੰਗਤ ਨੂੰ ਪਤਾ ਲੱਗਿਆ ਕਿ ਵਰਿੰਦਰ ਸਿੰਘ ਸਟੇਜ ਦੇ ਉੱਤੇ ਬੈਠਾ ਹੈ, ਤਾਂ ਸਟੇਜ ਤੇ ਬੈਠੇ ਨੂੰ ਦੇਖ ਕੇ ਸੰਗਤਾਂ ਤੈਸ਼ ਵਿੱਚ ਆ ਗਈਆਂ। ਦੱਸਿਆ ਜਾ ਰਿਹਾ ਹੈ ਕਿ ਇਸ ਦੌਰਾਨ ਜਿਵੇਂ ਹੀ ਸੰਗਤ ਨੂੰ ਪਤਾ ਚੱਲਿਆ ਕਿ ਡੇਰੇ ਦੀ ਗੱਦੀ ਵਰਿੰਦਰ ਸਿੰਘ ਨੂੰ ਮਿਲਣ ਜਾ ਰਹੀ ਹੈ, ਤਾਂ ਸੰਗਤਾਂ ਭੜਕ ਉੱਠੀਆਂ ਅਤੇ ਸੰਗਤ ਵੱਲੋਂ ਉਸ ਦਾ ਵਿਰੋਧ ਕੀਤਾ ਗਿਆ। ਲੋਕਾਂ ਨੇ ਵਰਿੰਦਰ ਸਿੰਘ ਨੂੰ ਫੜ ਕੇ ਉਸ ਦੀ ਕੁੱਟਮਾਰ ਕੀਤੀ, ਉਸ ਤੇ ਕੱਪੜੇ ਤੱਕ ਪਾੜ ਦਿੱਤੇ ਗਏ, ਜਿਸ ਤੋਂ ਬਾਅਦ ਡੇਰੇ 'ਚ ਉੱਠੇ ਇਸ ਵਿਵਾਦ ਦੀ ਸਥਿਤੀ ਨੂੰ ਵਿਗੜਦੀ ਦੇਖ ਕੇ ਪੁਲਿਸ ਨੇ ਵਰਿੰਦਰ ਨੂੰ ਗੱਡੀ 'ਚ ਬਿਠਾਇਆ ਅਤੇ ਉੱਥੋਂ ਬਾਹਰ ਕੱਢ ਦਿੱਤਾ। ਜਾਣਕਾਰੀ ਅਨੁਸਾਰ ਇਸ ਵਿਚਾਲੇ ਕਿਸੇ ਨੇ ਹਵਾਈ ਫਾਇਰ ਕਰ ਦਿੱਤਾ। ਡੇਰੇ 'ਚ ਹੁਣ ਭਾਰੀ ਸੁਰੱਖਿਆ ਬਲ ਤਾਇਨਾਤ ਕੀਤੇ ਗਏ ਨੇ। ਜੀ ਹਾਂ, ਇੱਕ ਵਾਰ ਫਿਰ ਤੋਂ ਦੱਸ ਦਿੰਦੇ ਹਾਂ ਕਿ ਰਾਮ ਰਹੀਮ ਦਾ ਇਹ ਡੇਰਾ ਹੈ ਜਗਮਾਵਾਲੀ ਡੇਰਾ, ਜਿੱਥੇ ਕਿ ਗੱਦੀ ਨੂੰ ਲੈ ਕੇ ਵਿਵਾਦ ਹੋਇਆ। ਦਰਅਸਲ ਇਸ ਡੇਰੇ ਨੂੰ ਬਾਬਾ ਵਕੀਲ ਨਾਮ ਦਾ ਇੱਕ ਵਿਅਕਤੀ ਚਲਾ ਰਿਹਾ ਸੀ, ਜਿਸ ਦੀ ਕਿ ਬੀਤੇ ਕੱਲ ਰਾਤ ਨੂੰ ਮੌਤ ਹੋ ਗਈ ਸੀ ਅਤੇ ਅੱਜ ਉਸ ਦੀ ਦੇਹ ਨੂੰ ਅੰਤਿਮ ਦਰਸ਼ਨਾਂ ਲਈ ਡੇਰੇ 'ਚ ਬਣੇ ਇੱਕ ਸ਼ੈੱਡ ਦੇ ਨੀਚੇ ਰੱਖਿਆ ਗਿਆ ਸੀ। ਉੱਥੇ ਇੱਕ ਸਟੇਜ ਬਣੀ ਹੋਈ ਸੀ। ਕਿਹਾ ਜਾ ਰਿਹਾ ਹੈ ਕਿ ਬਾਬਾ ਵਕੀਲ ਲੰਮੇ ਸਮੇਂ ਤੋਂ ਬਿਮਾਰ ਚੱਲ ਰਿਹਾ ਸੀ, ਜਿਸ ਤੋਂ ਬਾਅਦ ਡੇਰੇ ਦੀ ਕਮਾਨ ਉਹਨਾਂ ਦਾ ਡਰਾਈਵਰ ਵਰਿੰਦਰ ਸਿੰਘ ਸੰਭਾਲ ਰਿਹਾ ਸੀ ਅਤੇ ਜਦੋਂ ਲੋਕਾਂ ਨੇ ਵਰਿੰਦਰ ਸਿੰਘ ਨੂੰ ਸਟੇਜ ਤੇ ਬੈਠਾ ਦੇਖਿਆ, ਉਹਨਾਂ ਨੂੰ ਪਤਾ ਲੱਗਿਆ ਕਿ ਵਰਿੰਦਰ ਸਿੰਘ ਨੂੰ ਇਸ ਡੇਰੇ ਦੀ ਕਮਾਨ ਸੰਭਾਲੀ ਜਾ ਰਹੀ ਹੈ, ਭਾਵ ਕਿ ਇਹ ਡੇਰਾ ਉਸ ਦੇ ਸਪੁਰਦ ਕੀਤਾ ਜਾ ਰਿਹਾ ਹੈ, ਤਾਂ ਲੋਕਾਂ ਨੇ ਵਰਿੰਦਰ ਸਿੰਘ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਲੋਕ ਇੰਨੇ ਭੜਕ ਉੱਠੇ ਕਿ ਉਹਨਾਂ ਵੱਲੋਂ ਵਰਿੰਦਰ ਸਿੰਘ ਦੀ ਕੁੱਟਮਾਰ ਕੀਤੀ ਗਈ, ਉਸ ਤੇ ਕੱਪੜੇ ਤੱਕ ਫਾੜ ਦਿੱਤੇ ਗਏ, ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਭਾਰੀ ਪੁਲਿਸ ਬਲ ਨੇ ਵਰਿੰਦਰ ਸਿੰਘ ਨੂੰ ਜਿਵੇਂ ਕਿਵੇਂ ਸੰਗਤਾਂ ਤੋਂ ਬਾਹਰ ਕੱਢਿਆ, ਉਸ ਨੂੰ ਗੱਡੀ 'ਚ ਬਿਠਾਇਆ ਅਤੇ ਸੁਰੱਖਿਅਤ ਥਾਂ ਤੇ ਰਵਾਨਾ ਕਰ ਦਿੱਤਾ ਗਿਆ। ਫਿਲਹਾਲ ਡੇਰੇ ਵਿੱਚ ਭਾਰੀ ਪੁਲਿਸ ਬਲ ਤੈਨਾਤ ਹੈ। ਇਸ ਦੌਰਾਨ ਹਾਲਾਂਕਿ ਗੋਲੀ ਵੀ ਚੱਲੀ ਹੈ, ਪਰ ਪੁਲਿਸ ਹੁਣ ਲੋਕਾਂ ਨੂੰ ਸ਼ਾਂਤ ਕਰਨ ਵਿੱਚ ਲੱਗੀ ਹੋਈ ਹੈ। Bureau report, Central Punjab T V.